ਦੂਜੀ ਗੱਲ ਇਹ ਹੈ, ਗਵਰਨਰ ਤੇ ਨਿਰਭਰ ਕਰਦਾ ਹੈ ਇਹ ਬਿੱਲ ਜਿਹੜਾ ਹੈ, ਕਿਉਂਕਿ ਆਲ ਇੰਡੀਆ ਗੁਰਦੁਆਰਾ ਐਕਟ ਤਾਂ ਬਣਿਆ ਨਹੀਂ ਹੋਇਆ, ਇਹ ਸੂਬੇ ਦਾ ਹੀ ਕੰਮ ਹੈ ਕਾਨੂੰਨ ਬਣਨ ਦਾ। ਤੇ ਜਿਹੜੇ ਕਹਿੰਦੇ ਨੇ ਭਾਰਤੀ ਨਿਆਂ ਸੰਹਿਤਾ BNS, ਉਹਦੇ ਤਹਿਤ ਉਹ ਭਾਰਤ ਸਰਕਾਰ ਉਹ ਕਾਨੂੰਨ ਬਣਾਉਂਦੀ ਹੈ, ਪਰ ਸੂਬਿਆਂ ਨੂੰ BNS ਦੇ ਅਨੁਸਾਰ ਆਪਦੇ ਬਣਾਉਣ ਦਾ ਹੱਕ ਹੈ। ਜਿਹੜੀ ਪਹਿਲਾਂ CrPC, IPC ਦੇਖ ਲਓ ਤੁਸੀਂ, ਆ ਪਈ ਹੈ ਮੇਰੇ ਕੋਲੇ, ਪਰ ਉਹਦੇ ਚ ਵੀ ਆ ਹਰਿਆਣੇ ਨੇ ਆਹ ਬਣਾਇਆ ਹੈ, ਪੰਜਾਬ ਨੇ ਆਹ, ਮੱਧ ਪ੍ਰਦੇਸ਼, ਆਪਦੇ ਆਪਦੇ ਸੂਬੇ ਦੇ ਕਾਨੂੰਨ ਤਾਂ ਬਣਾਇਆ ਜਾ ਸਕਦਾ ਹੈ, ਪਰ ਇਹ ਗਵਰਨਰ ਸਾਹਿਬ ਤੇ ਨਿਰਭਰ ਕਰਦਾ ਹੈ ਵੀ ਉਹਨੂੰ ਪਾਸ ਕਰ ਦਿੰਦੇ ਨੇ ਜਾਂ ਉਹਨੂੰ ਉੱਤੇ ਭੇਜ ਦਿੰਦੇ ਵੀ ਇਹ ਜੀ ਵੱਡਾ ਮਾਮਲਾ ਹੈ, ਰਾਸ਼ਟਰਪਤੀ ਸਾਹਿਬ ਕੋਲ ਜਾਏਗਾ ਕੋਈ ਨਾ ਕੋਈ, ਕਿਉਂਕਿ ਹੁੰਦੇ ਨੇ ਹਰ ਕਾਨੂੰਨ 'ਚ ਕਿਤੇ ਨਾ ਕਿਤੇ ਮੋਮ ਦਾ ਨਾਕਾ ਕਾਨੂੰਨ ਤਾਂ ਉਹਨੂੰ ਜਿੱਧਰ ਮਰਜ਼ੀ ਮੋੜ ਲੈਂਦੇ ਨੇ। ਤੇ ਉਸ ਪੱਖੋਂ ਉੱਤੇ ਵੀ ਜਾ ਸਕਦਾ, ਪਹਿਲਿਆਂ ਦਾ ਉੱਤੇ ਗਿਆ ਪਿਆ ਹੈ, ਉੱਤੇ ਗਾਹਾਂ ਉਹ ਹੁਣ ਹਾਲਾਂਕਿ ਸੁਪਰੀਮ ਕੋਰਟ ਨੇ ਫੈਸਲਾ ਕਰਿਆ ਹੈ, ਉਹਦੇ ਉੱਤੇ ਵੀ ਨਹੀਂ ਜੀ ਇਹਦੇ ਹੱਕ ਖੋਹਲੇ। ਹੱਕ ਖੋਹਣ ਦਾ ਕੀ ਮਤਲਬ ਹੈ? ਤੁਸੀਂ ਬਿੱਲ ਨੂੰ ਜਾਂ ਪਾਸ ਕਰੋ ਜਾਂ ਰੱਦ ਕਰੋ,
ਬਿਲਕੁਲ,
ਜਾਂ ਵਾਪਸ ਭੇਜੋ। ਤੁਸੀਂ ਵਿੱਚ ਵਿਚਾਲਾ ਕਿਵੇਂ ਕਰਦੇ? ਇੱਕ ਹੀ ਕਰਨਾ ਹੁੰਦਾ। ਉਹ ਫਿਰ ਚਲੋ ਇਹ ਸਿਆਸਤਦਾਨ ਵੀ ਜਦ ਕਦੇ ਕਦੇ ਤਾਂ ਬਾਬੂਗਿਰੀ ਚੱਲ ਜਾਂਦੀ ਹੈ, ਜੇ ਸਿਆਸਤਦਾਨ ਰੋਜ਼ ਬਾਬੂਗਿਰੀ ਕਰਨ ਲੱਗ ਜਾਣ ਵੀ ਇਹਨੂੰ ਫਾਈਲ ਨੂੰ ਖੁੱਲੇ ਲਾਈਨ ਲਾ ਕੇ ਰੱਖ ਲਓ ਫਿਰ ਦੇਖਾਂਗੇ, ਫਿਰ ਸਿਆਸਤ ਨਹੀਂ ਚੱਲਦੀ। ਬਾਬੂਗਿਰੀ ਤਾਂ ਫਿਰ ਵੀ ਚੱਲੀ ਜਾਂਦੀ ਹੈ, ਸਿਆਸਤ ਨਹੀਂ ਚੱਲਦੀ। ਸਿਆਸਤਦਾਨ ਇੱਕ ਸਟੇਟਸਮੈਨ ਹੁੰਦਾ ਹੈ।